ਆਪਾਂ ਰਿਕਾਰਡਿੰਗ ਕਰ ਲਾ, ਭਾਵੇਂ ਜੋ ਮਰਜ਼ੀ ਕਰ ਲਾ, ਤੁਸੀਂ ਆਇਓ ਸਹੀ ਕਿਤੇ ਕੈਮਰੇ ਮੈਕ ਜੇ ਲੈ ਕੇ ਨਾ, ਫਿਰ ਕਿਤੇ ਤੁਹਾਡੇ ਨਾਲ ਕਰਾਂਗੇ ਗੱਲ।
ਨਹੀਂ, ਇਹ 'ਚ ਉਹ ਵੀਰ ਜੀ, ਸਾਨੂੰ ਕਾਹਤੋਂ ਧਮਕੀਆਂ ਦੇਈ ਜਾਂਦਾ? ਇਹ ਜਿਹੜਾ ਪੋਸਟ ਪਾਈ ਗਈ ਹੈ ਨਾ, ਉਹ ਸੱਤੇ ਨੌਸ਼ਹਿਰੇ ਤੇ ਚੈਨਲ ਕਹਿ ਰਿਹਾ ਵੀ ਜਿਹੜਾ ਉਹਦੇ ਆਪਣਾ ਪੇਜ ਨਹੀਂ ਹੈ ਇਹ।
ਆਪਣਾ ਪੇਜ ਵੀਰ, ਮੈਂ ਜੈਸਲ ਬੋਲਦਾ ਚੰਬਲ ਵਾਲਾ।
ਹਾਂਜੀ ਹਾਂਜੀ।
ਤੁਸੀਂ ਇਕੱਲੇ ਨਹੀਂ, ਕੋਈ ਚੈਨਲ ਵੀ ਨਹੀਂ ਚਲਾਉਂਦਾ ਤੇ ਮੇਰਾ ਵੀਰ ਹੁਣ ਮੈਂ ਨਾ ਰਿਪੋਰਟਰ ਮਾਰਨਾ ਹੀ ਕੋਈ ਨਾ ਕੋਈ, ਤੇ ਮਾਰਨਾ ਵੀ ਆਪਣੇ ਏਰੀਏ 'ਚ ਹੀ, ਸਹੀ ਆ?
ਇਹ 'ਚ ਹੁਣ ਭਾਈ
ਤੇ ਆਪ ਜੋ ਮੇਰੇ ਵੀਰ ਤੇ ਫਿਰ ਤੋਂ ਹੀ ਨਿਊਜ਼ ਚਲਾਈ ਨਾ, ਤੇ ਮੈਂ ਸਾਰਾ ਟੱਬਰ ਉਹ ਪ੍ਰਮੋਟਰ ਉਹਦੇ ਤੋਂ ਉਹਦਾ ਮਾਰੂੰਗਾ ਰਿਪੋਰਟਰ ਦਾ।
ਤੁਹਾਨੂੰ ਰਾਤ ਆ ਪੋਸਟ ਪਾਈ ਤੇ ਮੈਂ ਚਲਾਈ ਨਹੀਂ।
ਵੀਰ ਜੀ, ਇਹ ਪੋਸਟ ਇਸ ਤਰ੍ਹਾਂ ਨਹੀਂ ਚੱਲ ਸਕਦੀ ਕਿਉਂਕਿ ਇਹਦੇ ਵਿੱਚ ਪੱਖ ਚਾਹੀਦਾ ਜੇ। ਚੈਨਲ ਨਾਲ ਗੱਲ ਕੀਤੀ।
ਪੱਖ ਕਿੱਦਾਂ ਜੀ?
ਚੈਨਲ ਨਾਲ ਗੱਲ ਕੀਤੀ ਸੀ, ਉਹ ਕਹਿੰਦੇ ਪੱਖ ਚਾਹੀਦਾ।
ਪੱਖ ਦੱਸੋ ਕਿੱਦਾਂ ਮੇਰਾ ਭਰਾ, ਦੱਸੋ ਤੁਸੀਂ ਮੜਾ।
ਸੱਤੇ ਨੌਸ਼ਹਿਰੇ ਦੀ ਫੇਸਬੁੱਕ ਤੇ ਹੈਗੀ ਨਹੀਂ ਪੋਸਟ।
ਇਹ ਜਿਹੜਾ ਪੋਸਟ ਪਾਈ ਗਈ ਹੈ ਨਾ, ਉਹ ਸੱਤੇ ਨੌਸ਼ਹਿਰੇ ਤੇ ਚੈਨਲ ਕਹਿ ਰਿਹਾ ਵੀ ਜਿਹੜਾ ਉਹਦੇ ਆਪਣਾ ਪੇਜ ਨਹੀਂ ਹੈ ਇਹ।
ਆਪਣਾ ਪੇਜ ਵੀਰ, ਮੈਂ ਜੈਸਲ ਬੋਲਦਾ ਚੰਬਲ ਵਾਲਾ।
ਹਾਂਜੀ ਹਾਂਜੀ।
ਤੇ ਵੀਰ ਆਪਣੇ ਪੇਜ ਤੋਂ ਪਾਈ ਆ, ਉਹ ਆਪਣੀ ਟੋਟੀ ਮਾਰਦਾ, ਮੁੰਡੇ ਫੜਾਉਂਦਾ ਸੀ ਜਿਹੜਾ ਮਾਰਿਆ ਆਪਾਂ ਨੌਸ਼ਹਿਰੇ ਵਾਲਾ ਦਿੱਕਤ ਆ।
ਜੀ ਜੀ। ਜੀ। ਚਲੋ ਫਿਰ ਇੱਕ ਵਾਰੀ ਦੁਬਾਰਾ ਚੈਨਲ ਨਾਲ ਗੱਲ ਕਰਕੇ ਦੇਖ ਲੈਂਦੇ ਜੀ, ਚਲਾਉਂਦੇ ਆ ਕਿ ਨਹੀਂ ਚਲਾਉਂਦੇ।
ਵੀਰ ਪਤਾ ਕੀ ਆ, ਤੁਸੀਂ ਵੀ ਆਪਣੇ ਵੀਰ ਭਰਾ ਜੇ, ਪਰ ਜਿਹੜੇ ਤੁਸੀਂ ਪੁਲਿਸ ਦੇ ਮਗਰ ਲੱਗ ਕੇ ਚਲਾਉਂਦੇ ਨਹੀਂ ਨਾ, ਤੇ ਸਾਨੂੰ ਤੁਹਾਡੇ ਵੱਲ ਆਉਣ ਲੱਗਾ ਕੋਈ ਟਾਈਮ ਨਹੀਂ ਲੱਗਣਾ ਚੈਨਲ ਨਾਲ, ਠੀਕ ਜੇ ਮੇਰਾ ਭਰਾ?
ਨਹੀਂ ਨਹੀਂ, ਆਪਾਂ ਨਹੀਂ,
ਆਪਾਂ ਰਿਕਾਰਡਿੰਗ ਕਰ ਲਾ, ਭਾਵੇਂ ਜੋ ਮਰਜ਼ੀ ਕਰ ਲਾ, ਤੁਸੀਂ ਆਇਓ ਸਹੀ ਕਿਤੇ ਕੈਮਰੇ ਮੈਕ ਜੇ ਲੈ ਕੇ ਨਾ, ਫਿਰ ਕਿਤੇ ਤੁਹਾਡੇ ਨਾਲ ਕਰਾਂਗੇ ਗੱਲ।
ਉਹ ਵੀਰ ਜੀ, ਸਾਨੂੰ ਕਾਹਤੋਂ ਧਮਕੀਆਂ ਦੇਈ ਜਾਂਦਾ ਭਰਾ ਜੀ? ਅਸੀਂ ਨਹੀਂ ਪੁਲਿਸ ਦੇ ਨਾਲ ਚੱਲਦੇ।
ਹੈਂ ਬਾਕੀ ਕੋਈ ਕੁੱਤਾ ਵੀ ਮਰਦਾ ਜੇ ਤੁਸੀਂ ਚੁੱਕ ਕੇ ਰਿਪੋਰਟ ਚਲਾ ਦਿੰਦੇ ਜੇ। ਤੁਹਾਨੂੰ ਹੁਣ ਰਾਤ ਦੀ ਪਾਈ ਮੇਰਾ ਭਰਾ, ਠੀਕ ਆ?
ਚਲੋ ਕੋਈ ਨਹੀਂ ਵੀਰ ਜੀ, ਮੈਂ ਫੇਰ ਕਰਕੇ ਵੇਖਦਾ ਗੱਲ, ਜੇ ਚਲਾ ਦੇਣਗੇ ਤੇ। ਇਹ 'ਚ ਮੇਰੇ ਤੇ ਨਾ ਇਤਰਾਜ਼ ਕਰ ਮੇਰਾ ਭਰਾ।
ਵੇਖ ਲਾ ਮੇਰਾ ਭਰਾ, ਨਹੀਂ ਇਹਨਾਂ ਨੂੰ ਦੱਸ ਦੀ ਜਿਹੜੇ ਵੀ ਤੇਰੇ ਚੈਨਲ ਵਾਲੇ, ਇਹਨਾਂ ਨੂੰ ਕਹ ਤੁਸੀਂ ਆਇਓ ਸਹੀ ਕਿਤੇ, ਮੈਂ ਕੈਮਰਾ 'ਚ ਲੈ ਕੇ ਤੁਹਾਨੂੰ, ਹੁਣ ਤੁਹਾਨੂੰ ਇਹਨਾਂ ਨੂੰ ਟੱਕਰਨਾ ਹੀ ਚੈਨਲ ਵਾਲਿਆਂ ਨੂੰ ਹੀ।
ਠੀਕ ਹੈ ਭਰਾ ਜੀ, ਠੀਕ ਹੈ ਜੀ।
ਇਹਨਾਂ ਨੂੰ ਕਹ ਤਿਆਰ।
ਤੇ ਮਹਾਰਾਜ ਤੁਹਾਨੂੰ ਆ ਖਬਰ ਸੈਂਡ ਕੀਤੀ ਨਾਲ ਦੇ ਨੇ, ਤੁਸੀਂ ਚਲਾਈ ਨਹੀਂ।
ਸਰ, ਮੈਂ ਚੈਨਲ ਵਾਲਿਆਂ ਨਾਲ ਗੱਲ ਕੀਤੀ ਸੀ, ਉਹ ਕਹਿੰਦੇ ਇੱਦਾਂ ਆਪਾਂ ਚਲਾ ਨਹੀਂ ਸਕਦੇ ਜੀ, ਅਤੇ ਤੁਸੀਂ
ਤੇ ਮੇਰੀ ਗੱਲ ਸੁਣ ਮੇਰਾ ਵੀਰ, ਚੈਨਲ ਵਾਲੇ ਨੂੰ ਇਹ ਵੀ ਸੁਣਾ ਦੇਤੀ, ਸਹੀ ਆ? ਆਹ ਦੂਜੀ ਤੀਜੀ ਵਾਰ ਹੋ ਗਿਆ ਸਾਡੀ ਪੁਲਿਸ ਦੇ ਮਗਰ ਲੱਗ ਕੇ। ਤੁਸੀਂ ਇਕੱਲੇ ਨਹੀਂ, ਕੋਈ ਚੈਨਲ ਵੀ ਨਹੀਂ ਚਲਾਉਂਦਾ ਤੇ ਮੇਰਾ ਵੀਰ ਹੁਣ ਮੈਂ ਨਾ ਰਿਪੋਰਟਰ ਮਾਰਨਾ ਹੀ ਕੋਈ ਨਾ ਕੋਈ, ਤੇ ਮਾਰਨਾ ਵੀ ਆਪਣੇ ਏਰੀਏ 'ਚ ਹੀ, ਸਹੀ ਆ?
ਇਹ 'ਚ ਹੁਣ ਭਾਈ
ਤੇ ਆਪ ਜੋ ਮੇਰੇ ਵੀਰ ਤੇ ਫਿਰ ਤੋਂ ਹੀ ਨਿਊਜ਼ ਚਲਾਈ ਨਾ, ਤੇ ਮੈਂ ਸਾਰਾ ਟੱਬਰ ਉਹ ਪ੍ਰਮੋਟਰ ਉਹਦੇ ਤੋਂ ਉਹਦਾ ਮਾਰੂੰਗਾ ਰਿਪੋਰਟਰ ਦਾ।
ਹੁਣ ਵੱਡੇ ਭਾਈ ਭਰਾ ਜੀ, ਇਹ 'ਚ
ਸਹੀ ਆ? ਫਿਰ ਕਹਿੰਦਾ ਮੈਂ ਕਿਹੜਾ ਨਿਊਜ਼ ਚਲਾਉਂਦਾ ਤੁਹਾਡੀ ਮਾਰ।
ਤੁਸੀਂ ਤੇ ਪਾਇਆ ਗੰਦ ਪੁਲਿਸ ਪਿੱਛੇ ਲੱਗ ਕੇ ਨਾ, ਤੁਹਾਨੂੰ ਸਵੇਰ ਦੀ ਸੈਂਡ ਕੀਤੀ ਵੀ ਹਨਾ ਚਲਾ ਦੋ।
ਥੋੜੇ ਦਿਨਾਂ ਛੇਤੀ ਦੇ ਦੂੰਗਾ, ਫਿਰ ਖਬਰ ਚਲਾਇਓ ਭੈਣ।
ਭਾਈ ਇਹ 'ਚ ਵੇਖੋ ਸਾਡਾ ਕੀ, ਇਹ 'ਚ ਸਾਡਾ ਤਾਂ ਕੋਈ ਦੋਸ਼ ਨਹੀਂ ਨਾ। ਉਹ
ਯਾਰ ਦੋਸ਼ ਕਿਹਦਾ? ਤੁਸੀਂ ਤੇ ਚੈਨਲ ਚਲਾਉਂਦੇ, ਸਾਰਾ ਕੁਝ ਤੁਸੀਂ ਕਰਦੇ, ਕਿਹਦਾ ਦੋਸ਼?
ਹੋਰ ਕੋਈ ਕਰੇ ਤਾਂ ਉਸੇ ਵੇਲੇ ਕਰ ਦਿੰਦੇ ਜੇ, ਤੇ ਸਾਡੇ ਨਾਲ ਤਾਂ ਤੁਹਾਨੂੰ ਉਹਨਾਂ ਨੇ ਕਿਹਾ ਡਰ ਲੱਗਦਾ।
ਤੁਹਾਡੇ ਨੂੰ ਇਹੋ ਜਿਹੀ ਯਾਦ ਦਿਖਾਊਂਗਾ ਨਾ, ਜ਼ਿੰਦਗੀ ਯਾਦ ਰੱਖੋਗੇ। ਸਹੀ ਹੈ, ਤੁਹਾਨੂੰ ਕੈਮਰੇ ਤੁਹਾਡੇ ਉੱਥੇ ਹੀ ਪਏ ਰਹਿ ਜਾਣਗੇ ਜਿੱਥੇ ਆ ਲੈ ਕੇ ਆਓ।
ਤੁਸੀਂ ਨਿਕਲਿਓ ਸਹੀ, ਕਿੱਦਾਂ ਕੈਮਰੇ ਮੈਕ ਲੈ ਕੇ ਨਿਕਲਦੇ ਨਾ, ਹੁਣ ਤੁਸੀਂ ਨਿਕਲਿਓ, ਤੁਹਾਨੂੰ ਦੱਸਾਂਗੇ। ਪੁਲਿਸ ਵਾਲਿਆਂ ਦੇ ਵੀ ਵਿੱਚ ਗੰਦ ਪਾਇਆ। ਲੋਕਾਂ ਦਾ ਕੁੱਤਾ ਮਰਦਾ, ਤੁਸੀਂ ਚੁੱਕ ਕੇ ਖਬਰ ਚਲਾ ਦਿੰਦੇ ਹੈ। ਅਸੀਂ ਤੁਹਾਨੂੰ ਸੈਂਡ ਕਰਨ ਦੇ ਵੀ ਅਸੀਂ ਆਹ ਕੰਮ ਕੀਤਾ, ਤੁਸੀਂ ਗਾੜੀ ਚੈਨਲ ਵਾਲੇ ਲੱਗਦੇ ਆ, ਰਿਪੋਰਟਾਂ ਤੂੰ ਪਾਉਣਾ, ਨੰਬਰ ਤੇਰਾ ਆਇਆ ਉੱਥੇ ਚੈਨਲ ਤੇ ਨੰਬਰ ਤੁਸੀਂ ਆਪ ਦੇ ਦਿੱਤੇ ਵੀ ਸਾਨੂੰ ਸੰਪਰਕ ਕਰੋ ਹੈ।
ਉਹ ਇਸ ਸਾਰੇ ਮਾਮਲੇ ਸੰਬੰਧੀ ਇੱਕ ਵਾਰ ਕਵਾਂਗਾ ਕੈਮਰਾਮੈਨ ਨੂੰ ਤਸਵੀਰਾਂ ਦਿਖਾਈਆਂ ਜਾਣ ਕਿ ਐਸਐਸਪੀ ਤਰਨਤਾਰਨ ਦੇ ਕੋਲ ਪੱਤਰਕਾਰਾਂ ਦੀ ਟੀਮ ਪੁੱਜੀ ਸੀ। ਇਹ ਸਾਰਾ ਮਾਮਲਾ ਉਹਨਾਂ ਦੇ ਧਿਆਨ ਵਿੱਚ ਲਿਆਣ ਦਿੱਤਾ ਗਿਆ ਸੀ, ਪਰ ਲਗਭਗ 2-3 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਐਸਐਸਪੀ ਸਾਹਿਬ ਵੱਲੋਂ ਪੱਤਰਕਾਰਾਂ ਦੇ ਨਾਲ ਕੋਈ ਵੀ ਰਾਬਤਾ ਨਹੀਂ ਕੀਤਾ ਗਿਆ। ਦੱਸ ਦਈਏ ਕਿ ਬੀਤੇ 2 ਦਿਨ ਪਹਿਲਾਂ ਇੱਕ ਬਿੱਕਰ ਸਿੰਘ ਨਾਮਕ ਵਿਅਕਤੀ ਦਾ ਅੱਡਾ ਨੌਸ਼ਹਿਰਾ ਪੰਨੂਆਂ ਵਿਖੇ ਕੁਝ ਮੋਟਰਸਾਈਕਲ ਸਵਾਰਾਂ ਵੱਲੋਂ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ, ਤਾਂ ਉਸ ਤੋਂ ਬਾਅਦ 'ਚ ਇੱਕ ਦਿਨ ਬਾਅਦ 'ਚ ਵੱਖ-ਵੱਖ ਤਰਨਤਾਰਨ ਜ਼ਿਲ੍ਹੇ ਦੇ ਪੱਤਰਕਾਰਾਂ ਨੂੰ ਇੱਕ ਅਨਨੋਨ ਨੰਬਰ ਤੋਂ ਫੋਨ ਆਉਂਦਾ ਹੈ, ਤਾਂ ਜ਼ਿੰਮੇਵਾਰੀ ਸੱਤਾ ਨੌਸ਼ਹਿਰਾ ਦੀ ਇੱਕ ਫੇਸਬੁੱਕ ਆਈਡੀ ਸ਼ੇਅਰ ਕੀਤੀ ਜਾਂਦੀ ਹੈ ਵੱਖ-ਵੱਖ ਪੱਤਰਕਾਰਾਂ ਨੂੰ ਜ਼ਿਲ੍ਹੇ ਦੇ, ਤੇ ਕਿਹਾ ਜਾਂਦਾ ਕਿ ਇਸ ਦਾ ਕਤਲ ਅਸੀਂ ਕੀਤਾ ਹੈ, ਜਿਸ ਦੀ ਜ਼ਿੰਮੇਵਾਰੀ ਸੱਤਾ ਨੌਸ਼ਹਿਰਾ ਵੱਲੋਂ ਲਈ ਜਾ ਰਹੀ ਹੈ। ਪਰ ਉਸ ਤੋਂ ਬਾਅਦ 'ਚ ਪੱਤਰਕਾਰ ਨੂੰ ਲਗਾਤਾਰ ਫੋਨ ਕਾਲਸ ਇੱਕ ਨੰਬਰ ਤੋਂ ਅਨਨੋਨ ਤੋਂ ਆ ਰਿਹਾ ਹੈ, ਤਾਂ ਉਹ ਪੱਤਰਕਾਰਾਂ ਨੂੰ ਧਮਕਾ ਰਹੇ ਨੇ, ਕਹਿ ਰਹੇ ਨੇ ਕਿ ਸਾਡੀ ਖਬਰ ਤੁਸੀਂ ਕਿਉਂ ਨਹੀਂ ਚਲਾਈ। ਤਾਂ ਇਹ ਸਾਰਾ ਮਾਮਲਾ ਪੱਤਰਕਾਰਾਂ ਵੱਲੋਂ ਐਸਐਸਪੀ ਗੌਰਵ ਤੂਰਾ ਜੀ ਦੇ ਧਿਆਨ ਵਿੱਚ ਵੀ ਲਿਆਂਦਾ ਗਿਆ, ਤਾਂ ਡੀਐਸਪੀ ਸਾਹਿਬ ਦੇ ਵੀ ਧਿਆਨ ਵਿੱਚ ਲਿਆਂਦਾ ਦਿੱਤਾ ਗਿਆ, ਪਰ ਇਸ ਸਾਰੇ ਮੁੱਦੇ ਨੂੰ ਹੁਣ ਤੱਕ ਪ੍ਰਸ਼ਾਸਨ ਗੰਭੀਰ ਨਹੀਂ ਲੈ ਰਿਹਾ। ਤਾਂ ਗੱਲਬਾਤ ਐਸਐਸਪੀ ਸਾਹਿਬ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਵੱਲੋਂ ਸਾਨੂੰ ਲਗਭਗ 1-2 ਘੰਟੇ ਇਹ ਬਾਹਰ ਬਿਠਾ ਕੇ ਉਸ ਤੋਂ ਬਾਅਦ 'ਚ ਨਾ ਤਾਂ ਫੋਨ ਚੁੱਕਿਆ ਗਿਆ ਤਾਂ ਨਾ ਅਸੀਂ ਕੋਈ ਉਹਨਾਂ ਵੱਲੋਂ ਰਿਸਪੌਂਸ ਦਿੱਤਾ ਗਿਆ। ਤਾਂ ਫਿਲਹਾਲ ਜਿਹੜਾ ਪੱਤਰਕਾਰਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਗੈਂਗਸਟਰਾਂ ਵੱਲੋਂ ਦਿੱਤੀਆਂ ਗਈਆਂ ਨੇ, ਤੇ ਉਹਨਾਂ ਵੱਲੋਂ ਕਹਿ ਦਿੱਤਾ ਗਿਆ ਕਿ ਅਸੀਂ ਤਰਨਤਾਰਨ ਜ਼ਿਲ੍ਹੇ ਦਾ ਕੋਈ ਇੱਕ ਪੱਤਰਕਾਰ ਹੁਣ ਜ਼ਰੂਰ ਮਾਰਾਂਗੇ ਅਤੇ ਨਾਲ ਹੀ ਉਹਨਾਂ ਦੇ ਪਰਿਵਾਰ ਤੇ ਹਮਲਾ ਕਰਨ ਦੀ ਵੀ ਉਹਨਾਂ ਵੱਲੋਂ ਗੱਲ ਕਹੀ ਗਈ ਹੈ। ਹੁਣ ਦੇਖਣਾ ਹੋਵੇਗਾ ਕਿ ਪ੍ਰਸ਼ਾਸਨ ਇਸ ਮੁੱਦੇ ਵੱਲ ਧਿਆਨ ਦੇਵੇਗਾ ਜਾਂ ਨਹੀਂ। ਕੈਮਰਾਮੈਨ ਸੁਖਦੇਵ ਰਾਜ ਨਾਲ ਰਵੀ ਖਹਿਰਾ, Daily Post Punjab Haryana Himachal, SSP ਦਫ਼ਤਰ ਤਰਨਤਾਰਨ।